ਸਤਿ ਸ਼੍ਰੀ ਅਕਾਲ ਜੀ। ਜੀ, ਮੈਂ ਰੰਗੇ ਪਿੰਡ ਦਾ ਸਰਪੰਚ ਹਰਦੇਵ ਰਾਣਾ, ਸਨ ਆਫ ਪ੍ਰਤਾਪ ਸਿੰਘ, ਤੇ ਮੈਂ ਆਪਣੇ ਪਿੰਡ ਵਿੱਚ ਇਹ ਸੇਵਾ ਮੌਕੀ ਬਖਸ਼ੀ ਹੈ ਸਾਨੂੰ ਆਪਣੇ ਪਿੰਡ ਦੇ ਲੋਕਾਂ ਨੇ। ਤੇ ਜਿਹੜੇ ਪਿੰਡ ਵਿੱਚ ਕੰਮ ਹੈ, ਕੋਈ ਸਕੂਲ ਦੀ ਉੱਥੇ ਕੋਈ ਚਾਰ ਦੀਵਾਰੀ ਰਹਿੰਦੀ ਹੈਗੀ ਹੈ, ਪਿੰਡ ਦੀ ਗਰਾਊਂਡ ਦੀ, ਉਹਦੀ ਉਸਾਰੀ ਲਈ ਕੁਛ ਗਲੀਆਂ ਰਹਿੰਦੀਆਂ, ਕੁਛ ਨਾਲੀਆਂ ਰਹਿੰਦੀਆਂ ਹੈਗੀਆਂ, ਜਿਨ੍ਹਾਂ ਵਿੱਚ ਹਮੇਸ਼ਾ ਹੀ ਗੰਦ ਰਹਿੰਦਾ ਹੈ। ਤੇ ਕੋਸ਼ਿਸ਼ ਹੋਏਗੀ ਕਿ ਮੈਂ ਆਪਣੇ ਪਿੰਡ ਦੇ ਆਲੇ ਦੁਆਲੇ ਦੀ ਸਫਾਈ ਕਰਾਂ। ਮੇਰਾ ਪਿੰਡ ਜਿਹੜਾ ਹੈ ਉਹ ਡਿਸਟ੍ਰਿਕਟ ਵਿੱਚ ਵੀ ਕੀ ਪੂਰੇ ਪੰਜਾਬ ਵਿੱਚੋਂ ਹੀ ਪਹਿਲੇ ਨੰਬਰ 'ਤੇ ਆਵੇ। ਤੇ ਇਹ ਸੇਵਾ ਜਿਹੜੀ ਹੈ ਇਹ ਮਹਾਰਾਜ ਨੇ ਬਖਸ਼ੀ ਹੈ, ਕਿਉਂਕਿ ਜਨਤਾ ਦੀ ਆਵਾਜ਼ ਜਿਹੜੀ ਹੁੰਦੀ ਹੈ ਹਮੇਸ਼ਾ ਹੀ ਮਾਲਕ ਦੀ ਆਵਾਜ਼ ਹੀ ਹੁੰਦੀ ਹੈ। ਤੇ ਬਾਕੀ ਹੈ ਕਿ ਪਿੰਡ ਵਿੱਚ ਕੁਛ ਬਜ਼ੁਰਗ ਹੈਗੇ ਆ, ਉਹਨਾਂ ਨੂੰ ਬਹਿਣ ਨੂੰ ਕੋਈ ਜਗ੍ਹਾ ਸਾਈਡ 'ਤੇ ਨਹੀਂ ਮਿਲਦੀ ਹੈ, ਕੁਛ ਕੁਰਸੀਆਂ ਲਵਾਉਣ ਵਾਲੀਆਂ ਤੇ ਕੁਛ ਸ਼ਮਸ਼ਾਨ ਘਾਟ ਕੁਛ ਹੈਗਾ ਥੋੜ੍ਹੇ, ਇੱਕ ਕੂੜਾਦਾਨ ਜਿਹੜਾ ਬਣਾਉਣ ਦਾ ਅੱਜ ਉਪਰਾਲਾ ਚੱਲ ਰਿਹਾ ਹੈ, ਉਹ ਵੀ ਕੀਤਾ ਜਾਏਗਾ। ਤੇ ਬਾਕੀ ਪਿੰਡ ਵਿੱਚ ਕੁਛ ਵੀ ਜਿਸ ਤਰ੍ਹਾਂ ਦੇ ਵੀ ਮੈਨੂੰ ਕੁਛ ਕੁਛ ਜਿਹੜੀਆਂ ਕਮੀਆਂ ਨਜ਼ਰ ਆਉਣਗੀਆਂ, ਤੇ ਮੈਂ ਆਪਣੀ ਕੋਸ਼ਿਸ਼ ਕਰਾਂਗਾ ਵੀ ਜਿਹੜੇ ਸਾਡੇ ਹਲਕੇ ਦੇ ਇੰਚਾਰਜ GS Multani ਸਾਹਿਬ, ਉਹਨਾਂ ਕੋਲ ਜਾ ਕਰ ਉਹਨਾਂ ਦੇ ਰੂਬਰੂ ਹੋ ਕੇ ਉਹਨਾਂ ਨੂੰ ਉਹਦੇ ਇਲਾਕੇ ਦੇ ਬਾਰੇ ਦੱਸਿਆ ਜਾਏਗਾ। ਤੇ ਬਾਕੀ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਤੁਹਾਡੇ ਕਿਹੜੇ ਕਿਹੜੇ ਮੈਂਬਰ ਨੇ?
ਸਾਡੇ ਜਿਹੜੇ ਮੈਂਬਰ ਹੈ, ਉਹ ਪਿੰਡ ਦੇ ਸਰਪੰਚ ਦੇ, ਰੰਗੇ ਦੇ ਸਰਪੰਚ ਹਰਦੇਵ ਰਾਣਾ, ਪੰਚ ਨੀਲਮ ਰਾਣਾ, ਪੰਚ ਕਿਰਨ ਰਾਣੀ, ਪੰਚ ਨਰਿੰਦਰਪਾਲ, ਪੰਚ ਤਰੁਣਪਾਲ ਸੈਣੀ, ਪੰਚ ਸੁਸ਼ੀਲ ਕੁਮਾਰ।
ਕੀ ਕਹਿਣਾ ਚਾਹੁੰਦੇ ਪਿੰਡ ਵਾਸੀਆਂ ਜਿਹਨਾਂ ਨੇ ਤੁਹਾਨੂੰ ਵੋਟਾਂ ਪਾ ਕੇ ਜਿਤਾਇਆ?
ਦੇਖੋ ਜੀ, ਉਹਨਾਂ ਦੇ ਜੋ ਉਹਨਾਂ ਨੇ ਮੈਨੂੰ 5 ਸਾਲ ਦੀ ਆਪਣੀ ਜਿਹੜਾ ਸਰੋਪਾ ਪਾਇਆ ਹੈ, ਮੈਨੂੰ 5 ਸਾਲ ਦਾ ਦਿੱਤਾ ਹੈ, ਤੇ ਉਹਨਾਂ ਦੇ ਘਰ ਘਰ ਜਾ ਕੇ ਜਿਸ ਤਰ੍ਹਾਂ ਵੋਟਾਂ ਮੰਗੀਆਂ, ਉਸੇ ਤਰ੍ਹਾਂ ਹੀ ਸੇਵਾ ਉਹਨਾਂ ਦੀ ਸਲਾਹ ਦੇ ਨਾਲ ਹਰ ਕਾਰਜ ਨੂੰ ਜਿੱਥੇ ਸਾਰੀ ਮੈਂਬਰ ਬਹਿਣਗੇ, ਕਹਿਣਗੇ ਵੀ ਇਹ ਕੰਮ ਪਹਿਲੇ ਆਧਾਰ 'ਤੇ ਕੀਤਾ ਜਾਏ, ਉਹੀ ਕੰਮ ਕੀਤਾ ਜਾਏਗਾ। ਬਾਕੀ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗਾ ਕਿ ਆਪਣੀ ਸਰਪੰਚੀ ਵਿੱਚ ਰਹਿ ਕੇ ਕਿ ਉਹ ਕੰਮ ਕੀਤੇ ਜਾਣ ਜਿਹੜੇ ਪਿੰਡ 'ਚ ਪਹਿਲੇ ਨਹੀਂ ਹੋਏ ਹੈਗੇ। ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸਰ।
ਮੈਂ ਸਰਪੰਚ ਪਿੰਡ ਮਹਿਮੂਦਪੁਰ ਦਿਲਬਾਗ ਸਿੰਘ ਰੰਧਾਵਾ, ਪਿੰਡ ਵਾਲਿਆਂ ਵੱਲੋਂ ਮੈਨੂੰ ਦੁਬਾਰਾ ਚੁਣਿਆ ਗਿਆ ਹੈ, ਚੁਣਨ ਦਾ ਮੌਕਾ ਦਿੱਤਾ ਗਿਆ ਹੈ ਸੇਵਾ ਕਰਨ ਦਾ। ਅਤੇ ਮੇਰੇ ਨਾਲ ਮੇਰੀ ਸਾਰੀ ਹੀ ਪੰਚਾਇਤ ਮੈਂਬਰ ਜੋ ਮੇਰੇ ਵੱਲੋਂ, ਮੇਰੇ ਵਾਲੇ ਬਣੇ ਹਨ, ਉਹ ਸ਼੍ਰੀ ਕੁਲਦੀਪ ਸਿੰਘ ਰੰਧਾਵਾ, ਬਲਬੀਰ ਸਿੰਘ, ਪਵਨ ਕੁਮਾਰ ਅਤੇ ਸੁਸ਼ਮਾ ਦੇਵੀ ਅਤੇ ਰੇਸ਼ਮੋ ਦੇਵੀ ਜੀ ਮੈਂਬਰ ਪੰਚਾਇਤ ਬਣੇ ਹਨ। ਅਤੇ ਅਸੀਂ ਵੱਧ ਤੋਂ ਵੱਧ ਪਿੰਡ ਦਾ ਵਿਕਾਸ ਕਰਨ ਦੇ ਬਾਰੇ ਸੋਚਾਂਗੇ ਅਤੇ ਪਿੰਡ ਦੇ ਵਿੱਚ ਜੋ ਵੀ ਕੰਮ ਰਹਿੰਦੇ ਕੰਮ ਹਨ, ਉਹ ਅਸੀਂ ਪੁਰਜ਼ੋਰ ਤਰੀਕੇ ਦੇ ਨਾਲ ਕਰਾਂਗੇ।
ਜਿਹੜਾ ਪਿੰਡ ਵਾਲਿਆਂ ਤੁਹਾਨੂੰ ਦੁਬਾਰਾ ਫਿਰ ਮੌਕਾ ਦਿੱਤਾ, ਦੇਖਿਆ ਜਾਵੇ ਜੇ ਪੁਰਾਣੇ ਤੁਹਾਡੇ ਕੋਈ ਕੰਮ ਹੋਣਗੇ, ਤੁਸੀਂ ਕੀਤੇ ਹੋਣਗੇ, ਉਹਨਾਂ ਕੰਮਾਂ ਦੇ ਆਧਾਰ 'ਤੇ ਦੁਬਾਰਾ ਤੁਹਾਨੂੰ ਫਿਰ ਪਿੰਡ ਵਾਲਿਆਂ ਨੇ ਤੁਹਾਨੂੰ ਚੁਣਿਆ।
ਕੀ ਕਹਿਣਾ ਚਾਹੁੰਦੇ ਪਿੰਡ ਵਾਸੀਆਂ ਨੇ ਤੁਹਾਨੂੰ ਜਿਹੜਾ ਮੌਕਾ ਦਿੱਤਾ ਦੁਬਾਰਾ?
ਮੈਂ ਪਿੰਡ ਵਾਸੀਆਂ ਦਾ ਬਹੁਤ ਹੀ ਧੰਨਵਾਦੀ ਹਾਂ, ਜਿਨ੍ਹਾਂ ਨੇ ਮੇਰੇ ਕੰਮਾਂ ਨੂੰ ਵੇਖਦੇ ਹੋਏ, ਜਿਵੇਂ ਕਿ ਮੇਰੇ ਪਿੰਡ ਦੇ ਵਿੱਚ ਜੋ ਮੇਰੀ ਪਾਰਕ ਹੈ, ਪਿੰਡ ਦੀ ਖੇਡ ਮੈਦਾਨ ਹੈ, ਜੋ ਪੰਚਾਇਤ ਘਰ ਹੈ, ਜੋ ਗਲੀਆਂ ਹਨ, ਮੇਰੇ ਪਿੰਡ ਵਿੱਚ 90% ਸੀਵਰੇਜ ਪੈ ਚੁੱਕਾ ਹੈ ਅਤੇ ਮੇਰੇ ਪਿੰਡ ਵਿੱਚ ਕੋਈ ਵੀ ਨਾਲੀ ਤੁਹਾਨੂੰ ਨਹੀਂ ਲੱਭ ਸਕਦੀ। ਇਹਨਾਂ ਕੰਮਾਂ ਨੂੰ ਵੇਖਦੇ ਹੋਏ ਹੀ ਲੋਕਾਂ ਨੇ ਮੈਨੂੰ ਸੇਵਾ ਕਰਨ ਦਾ ਦੁਬਾਰਾ ਮੌਕਾ ਦਿੱਤਾ ਅਤੇ ਮੈਂ ਸਾਰੇ ਹੀ ਪਿੰਡ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਸੇਵਾ ਕਰਨ ਦਾ ਦੁਬਾਰਾ ਮੌਕਾ ਦਿੱਤਾ ਹੈ।